ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਛਾ ਵੀਰੋ, ਅੱਜ ਮੈਂ ਇੱਕ ਨਾ ਵਿਸ਼ਾ ਪੱਗ, ਜਦੋਂ ਵੀ ਕਿਤੇ ਕੋਈ ਲੜਾਈ ਝਗੜਾ ਜਾਂ ਕਿਸੇ ਵੀ ਗੱਲ ਦੀ ਕੋਈ ਗੱਲ ਹੁੰਦੀ ਹੈ ਤੇ ਪੱਗ ਦਾ ਮਸਲਾ ਪਹਿਲਾਂ ਬਣ ਜਾਂਦਾ ਵੀ ਸਾਡੀ ਪੱਗ ਲਾਹਤੀ ਫਲਾਣੇ ਨੇ, ਤੇ ਇਹਦਾ ਕਈ ਗਲਤ ਵਰਤੋਂ ਵੀ ਕਰ ਲੈਂਦੇ ਕਈ ਵਾਰੀ ਪੱਗ ਦੀ, ਵੀ ਲੱਥੀ ਆ ਚਾਹੇ ਨਹੀਂ ਲੱਥੀ, ਕਹਿ ਦੇਣਗੇ ਵੀ ਯਾਰ ਸਾਡੀ ਬੇ ਪੱਗ ਦੀ ਬੇਅਦਬੀ ਕੀਤੀ ਆ, ਉਹ ਕੇਸਾਂ ਦੇ ਚੱਕਰਾਂ 'ਚ ਪੈ ਜਾਂਦੇ ਆ, ਐ ਹੋ ਗਿਆ, ਆਉਂ ਹੋ ਗਿਆ। ਤੇ ਵੀਰੋ ਪੱਗ, ਪਹਿਲਾਂ ਮੈਨੂੰ ਇਹ ਦੱਸੋ ਵੀ ਜਦੋਂ ਆਪਾਂ ਕਿਸੇ ਨਾਲ ਲੜ ਹੀ ਪਏ ਆ, ਪੱਗ ਤੇ ਸਭ ਤੋਂ ਪਹਿਲਾਂ ਪੱਗ ਹੀ ਲੱਥਣੀ ਹੁੰਦੀ ਹੈ। ਪੱਗ ਮਤਲਬ ਲੱਥ ਜਾਂਦੀ ਪੱਗ, ਕੋਈ ਵੱਡੀ ਗੱਲ ਥੋੜੀ ਹੈਗੀ ਪੱਗ ਲੜਾਈ 'ਚ ਲੱਥਣੀ। ਮਸਲਾ ਇਹ ਆ, ਲੜਾਈਆਂ 'ਚ ਸਿਰ ਲੱਥ ਜਾਂਦੇ, ਤੁਸੀਂ ਕੱਲ ਕੱਲੀ ਪੱਗ ਤੇ ਹੀ ਟਿਕ ਜਾਂਦੇ ਤੇ ਲੇਟੀ ਜਾਂਦੇ ਜੇ, ਰੋਈ ਜਾਂਦੇ ਜੇ, ਪੱਗ ਫੜ ਕੇ ਫੋਟੋਆਂ ਵਿਖਾਈ ਜਾਂਦੇ ਜੇ। ਨਾ ਇਸ ਤਰ੍ਹਾਂ ਕਰਿਆ ਕਰੋ ਵੀਰੋ। ਠੀਕ ਹੈ, ਮੈਂ ਇਹ ਥੋੜੀ ਆ ਵੀ ਇੱਥੇ ਹੁਣ ਮੈਂ ਜਾਣ ਡਈ ਤੇ ਮਾੜਾ ਜਿਹਾ ਕੋਈ ਦੋ ਕਹਿ ਕੇ ਗੱਲ ਤੇ ਮੈਨੂੰ ਵੀ ਨਾ ਖਿਲਾਰ ਦੇਣਾ, ਮੈਨੂੰ ਖਿਲਾਰ ਦੇਣਾ, ਮੈਨੂੰ ਵੱਢ ਟੁੱਕ ਦੇਣਾ, ਮਾਰ ਵੀ ਸਕਦੇ ਆ। ਪੱਗ ਤੇ ਨਾਰਮਲ ਜਿਹੀ ਗੱਲ ਆ ਲੱਥ ਜਾਣੀ। ਪਰ ਇੱਥੇ ਮੈਂ ਇੱਕ ਪੱਗ ਦੀ ਇਹ ਨਹੀਂ ਕਹਿੰਦਾ ਕਿ ਪੱਗ ਲੱਥ ਜਾਣਾ ਕੋਈ ਮਾੜੀ ਗੱਲ ਆ, ਨਹੀਂ ਆ ਚੰਗੀ ਗੱਲ ਆ, ਜਾਂ ਕੋਈ ਕੁਛ ਕਿਸੇ ਤਰ੍ਹਾਂ ਵੀ ਲਾ ਲਓ। ਪੱਗ ਦਾ ਇੱਜ਼ਤ ਸਾਡਾ ਸਿਰ ਦਾ ਤਾਜ ਆ ਪੱਗ, ਠੀਕ ਹੈ ਜੀ। ਸਾਡੀ ਗੁਰੂਆਂ ਦੀ ਬਖਸ਼ਿਸ਼ ਦਿੱਤੀ ਹੋਈ ਪੱਗ ਆ, ਨਹੀਂ ਲੱਥਣੀ ਚਾਹੀਦੀ, ਨਹੀਂ ਲਵਾਉਣੀ ਚਾਹੀਦੀ, ਮੰਨਦਾ ਮੈਂ ਤੁਹਾਡੀ ਗੱਲ, ਪਰ ਲੜਾਈ 'ਚ ਲੱਥ ਜਾਂਦੀ ਹੈ। ਪਰ ਇੰਨਾ ਵੀ ਥੱਲੇ ਨਹੀਂ ਡਿੱਗ ਪਈਦਾ ਹੁੰਦਾ ਤੇ ਰੋਈ ਜਾਈਏ ਸਾਡੀ ਪੱਗ ਲੱਥ ਗਈ, ਸਾਡੀ ਪੱਗ ਲੱਥ ਗਈ। ਹੁਣ ਇੱਕ ਉਦਾਹਰਨ ਦਿੱਤਿਆਂ ਮੇਰਾ ਮੇਰਾ ਸੂਤਰ ਨਹੀਂ ਨਾ ਆਉਂਦਾ ਫਿਰ, ਮੈਂ ਤੇ ਕਰਨੀ ਹੁੰਦੀ ਸੱਚੀ ਜਿਹੀ ਗੱਲ ਤੇ ਸਹੀ ਜਿਹੀ ਦੱਸਣਾ ਹੁੰਦਾ ਵੀ ਆਹ ਕੰਮ ਹੋਇਆ ਹੈ। ਹੁਣ ਲੜਾਈਆਂ 'ਚ ਤਕਰੀਬਨ ਤੁਹਾਨੂੰ ਪਤਾ ਆ, ਵਿਆਹਾਂ ਸ਼ਾਦੀਆਂ 'ਚ ਅਸੀਂ ਵੀ ਵੇਂਹਦੇ ਰਹਿੰਦੇ ਆ, ਜਦੋਂ ਲੜ ਪੈਂਦੇ ਆ ਤਾਂ ਸਭ ਤੋਂ ਪਹਿਲਾਂ ਪੱਗਾਂ ਹੀ ਉੱਡਦੀਆਂ। ਕਿਤੇ ਵੀ ਲੜਾਈ ਹੋ ਜਾਏ ਪੱਗਾਂ ਲੱਥਣੀਆਂ ਹੀ ਲੱਥਣੀਆਂ। ਚਲੋ ਲੱਥ ਗਈ ਆ, ਬਹੁਤ ਮਾੜੀ ਗੱਲ ਆ, ਪੱਗ ਪੈਰਾਂ 'ਚ ਡਿੱਗਣੀ ਬਹੁਤ ਮਾੜੀ ਗੱਲ ਆ। ਇੱਕ ਹੁੰਦੀ ਆ ਇੱਜ਼ਤ ਤੇ ਹੱਥ ਪਾਉਣਾ, ਹੋਰ ਚੀਜ਼ ਹੁੰਦੀ ਆ। ਕੱਲੀ ਪੱਗ ਲੱਥਣ ਨੂੰ ਇੱਕ ਇੱਜ਼ਤ ਨਾ ਲੈ ਕੇ ਬਹਿ ਜਾਇਆ ਕਰੀਏ ਆਪਾਂ। ਇੱਕ ਹੁੰਦਾ ਵਾ ਕਿਸੇ ਦੀ ਇੱਜ਼ਤ ਲਾਹ ਕੇ ਖੜਨੀ, ਪੱਗ ਲਾਹ ਕੇ ਲੈ ਜਾਣੀ, ਕਿਸੇ ਦੀ ਸਿਰ ਦੀ ਚੁੰਨੀ ਧੀ ਭੈਣ ਦੀ ਲੈ ਜਾਣੀ, ਉਹਨੂੰ ਕਹਿੰਦੇ ਆ ਉਹਦੀ ਇੱਜ਼ਤ ਲੱਥ ਗਈ ਆ, ਉਹਦੀ ਪੱਗ ਲੱਥ ਗਈ ਆ, ਉਹਦੀ ਚੁੰਨੀ ਲੱਥ ਗਈ ਆ, ਮਤਲਬ ਉਹ ਹੁੰਦੀ ਹੈ ਲੱਥੀ।
ਪੱਗ ਉਹਨੂੰ ਮੈਂ ਕਹਿੰਦਾ ਜੇ ਲੱਥੀ, ਇਸ ਤਰ੍ਹਾਂ ਨਹੀਂ ਜਾਂਦਾ, ਇੱਥੇ ਤੇ ਕੋਈ ਵੀ ਲਾਹ ਦੂਗਾ ਸਾਡੀ। ਸਾਡੀ ਇੱਕ ਤਰ੍ਹਾਂ ਅੱਜ ਤੋਂ ਪੰਜੀ ਕੁ ਸਾਲ ਪਹਿਲਾਂ ਕਹਾਣੀ ਸਾਡੀ, ਚਲੋ ਕਿਤੇ ਆਪਾਂ ਜੇ ਨਾਂ ਨਹੀਂ ਲੈਣਾ, ਲਵਾਂਗੇ, ਸਾਰਾ ਕੁਝ ਦੱਸਾਂਗੇ ਵੀ ਅਜੇ ਆਰਾਮ ਨਾਲ। ਕੋਈ ਲੜਾਈ ਝਗੜਾ ਹੋ ਗਿਆ ਤੇ ਸਾਡੇ ਵੀ ਉਧਰ ਮੁੰਡੇ ਲੜੇ, ਉਹ ਚਲੋ ਕੁੱਟ ਕਟਾਈਆ ਚੰਗਾ ਕਰਨਾ ਪਿਆ ਸਾਨੂੰ ਜ਼ਰੂਰੀ। ਸਾਡੇ ਨਾਲ ਪਹਿਲ ਜੇ ਕੋਈ ਕਰ ਜੇ ਤੇ ਦੂਲ ਅਸੀਂ ਛੱਡਦੇ ਨਹੀਂ। ਪਹਿਲ ਕਰ ਗਿਆ ਸੀ ਕੋਈ, ਬਹੁਤ ਧੱਕਾ ਕਰ ਗਿਆ ਸੀ ਸਾਡੇ ਨਾਲ, ਚੜ੍ਹ ਕੇ ਆ ਗਿਆ ਸੀ ਸਾਡੇ ਉੱਤੇ। ਦਰ ਤੇ ਨੂੰ ਦੇਗ ਤੇ ਚੜ੍ਹ ਕੇ ਨੂੰ ਤੇਗ, ਫਿਰ ਵਰੇ ਨਾ ਦੇ ਕਿੱਦਾਂ ਹੋ ਸਕਦਾ? ਸਾਡੇ ਮੁੰਡਿਆਂ ਨੇ ਜਦੋਂ ਕੁੱਟ ਕਟਾਪਾ ਪੂਰਾ ਉੱਥੇ ਕੀਤਾ, ਕੱਲਾ ਕੱਲਾ ਵਿਛਾਇਆ, ਰੀਝਾਂ ਲਾਹੀਆਂ, ਜਿਸ ਮੁੰਡੇ ਨਾਲ ਸਾਡੇ ਨਾਲ ਧੱਕਾ ਆ ਉਹ ਉੱਤੋਂ ਹੀ ਬੜੇ ਕਟਵਾਏ, ਅੱਗੇ ਸੁੱਟ ਸੁੱਟ ਕੇ। ਤੇ ਹੁਣ ਕਈ ਮੋਨੇ ਮੁੰਡੇ ਨਾ ਇਹ ਚੀਜ਼ ਨੂੰ, ਵੈਸੇ ਸਾਰੇ ਨਹੀਂ ਮੈਂ ਕਹਿੰਦਾ, ਮੋਨੇ ਵੀ ਬੜੀ ਇੱਜ਼ਤ ਪੱਗ ਦੀ ਸਮਝਦੇ ਆ, ਬਹੁਤ ਮੁੰਡੇ ਲਾਇਕ ਆ, ਇਹ ਗੱਲ ਬਹੁਤ ਕਰਦੇ ਆ, ਵਧੀਆ ਕਰਦੇ ਆ ਮੋਨੇ ਮੁੰਡੇ। ਮੈਂ ਮੋਨਿਆਂ ਨੂੰ ਗਲਤ ਨਹੀਂ ਕਹਿੰਦਾ, ਇਹ ਪੱਗ ਵਾਲੇ ਵੀ ਗਲਤ ਗੱਲਾਂ ਕਰ ਜਾਂਦੇ ਆ। ਉਹ ਸਾਡੇ ਵਿੱਚੋਂ ਕੁਝ ਮੁੰਡੇ, ਚਲੋ ਮੋਨੇ ਲਾ ਲਓ, ਸਰਦਾਰ ਲਾ ਲਓ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਤੇ ਉਹ ਲੜਾਈ ਦੇ ਵਿੱਚ ਪੱਗ ਨਾਲ ਲੈ ਕੇ ਆ ਗਏ। ਮੈਨੂੰ ਵੀ ਨਹੀਂ ਪਤਾ, ਕਿਉਂਕਿ ਮੇਨ ਤੇ ਸਭ ਮਕਸਦ ਸਾ- ਮੇਰੇ ਤੇ ਹੀ ਸਾਰਾ, ਤੇ ਜਾਂ ਕਿਉਂਕਿ ਸਾਰੀ ਵਾਗਡੋਰ ਤੇ ਮੇਰੇ ਕੋਲ ਸੀ, ਤੇ ਜਾਂ ਜਿਹੜਾ ਵਿਚਾਰਾ ਨਾਲ ਧੱਕਾ ਆਇਆ ਸੀ ਉਹ ਹੀ, ਤੇ ਇੱਕ ਸਾਡਾ ਹੋਰ ਸੀ ਜਿਹੜਾ ਜਿਹਨੇ ਲੜਾਈ ਪਵਾਈ ਸੀ। ਤਿੰਨ ਬੰਦੇ ਸੀ ਇਸ ਲੜਾਈ ਵਾਲੇ। ਤੇ ਹੁਣ ਮੈਨੂੰ ਸਾਰਾ ਇਹ ਸਿਸਟਮ ਸੰਭਾਲਣਾ ਪੈਣਾ ਸੀ। ਤੇ ਉਹ ਕੀ ਹੋਇਆ ਵੀ ਇਹਨਾਂ ਕਿਤੇ ਪੱਗ ਲੈ ਆਂਦੀ, ਮੈਨੂੰ ਨਹੀਂ ਕਿਸੇ ਨੇ ਦੱਸਿਆ ਵੀ ਪੱਗ ਆਂਦੀ ਆ। ਉਧਰੋਂ ਇੱਕ ਸੁਨੇਹਾ ਆ ਗਿਆ ਵੀ ਸਾਡੇ ਐਸ ਸਰਦਾਰ ਸਾਹਿਬ ਦੀ ਪੱਗ ਬਾਜ ਸਟੂਡੀਓ ਵਾਲਿਆਂ ਨੇ ਖੜੀ ਆ, ਤੇ ਅਸੀਂ ਇਹਦਾ ਹੱਲ ਇੱਕੋ ਹੀ ਆ, ਬਸ ਬਾਜ ਦੀ ਪੱਗ ਲਾਹ ਕੇ ਲਿਆਉਣੀ। ਤੇ ਮੇਰੇ ਤੱਕ ਸੁਨੇਹਾ ਆ ਗਿਆ। ਮੈਂ ਕਿਹਾ ਯਾਰ ਨਹੀਂ, ਪੱਗ ਕਿਹਨੇ ਮਤਲਬ ਖੜੀ ਆ, ਕਿਹਨੇ ਲਿਆਂਦੀ ਆ, ਕਿੱਥੇ ਸਾਡੇ ਪੱਗ ਕਿੰਨੇ? ਜਦੋਂ ਪ- ਪਤਾ ਕੀਤਾ, ਉਹ ਗੱਲ ਬਿਲਕੁਲ ਸੱਚੀ ਨਿਕਲੀ ਉਹਨਾਂ ਦੀ, ਵਿਰੋਧੀਆਂ ਦੀ ਗੱਲ ਸੱਚੀ ਨਿਕਲੀ। ਮੈਂ ਆਪਣੇ ਮੁੰਡਿਆਂ ਨੂੰ ਗਾਲਾਂ ਕੱਢੀਆਂ, ਮੈਂ ਵੀ ਆਹ ਤੁਹਾਡੀ ਕੋਈ ਹੈ ਕਰਤੂਤ ਆ ਬੰਦਿਆਂ ਵਾਲੀ, ਆਹ ਕਿਉਂ ਕੀਤੀ ਗੱਲ, ਇਹ ਮ- ਬਣਦੀ ਨਹੀਂ। ਲੜਾਈਆਂ 'ਚ ਪੱਗਾਂ ਲਾਹਤੀਆਂ, ਪਰ ਪੱਗ ਲਿਆਉਣ ਵਾਲੀ ਮਾੜੀ ਗੱਲ ਆ, ਤੂੰ ਕਿਉਂ ਕੀਤਾ ਇਸ ਤਰ੍ਹਾਂ? ਮੈਂ ਆਪਣਿਆਂ ਨੂੰ ਗਾਲਾਂ ਕੱਢਾਂ। ਬਾਅਦ 'ਚ ਮੈਂ ਉਧਰ ਸੁਨੇਹਾ ਭੇਜਿਆ ਵੀ ਵੀਰੋ, ਜਿੱਥੇ ਕਹੋਗੇ ਪੱਗ ਵੀ ਲੈ ਕੇ ਆਉਂਗਾ, ਮਾਫੀ ਮੰਗੂਗਾ। ਖੜੀ ਕਿਹਨੇ ਆ, ਕਿਸੇ ਨੇ ਖੜੀ ਹੋਵੇ, ਮੈਨੂੰ ਮਤਲਬ ਨਹੀਂ, ਉਹ ਮੇਰੇ ਮੇਰੇ ਤੇ ਗਿਣੀ ਗਈ ਆ ਪੱਗ, ਮਤਲਬ ਪੱਗ ਮਤਲਬ ਮੋੜ ਕੇ ਆਵਾਂਗੇ, ਮਾਫੀ ਮੰਗ ਕੇ ਆਵਾਂਗੇ, ਜਿਸ ਤਰ੍ਹਾਂ ਕਹੋਗੇ ਉਸ ਤਰ੍ਹਾਂ ਹੀ ਮਾਫੀ ਮੰਗੂਗਾ ਮੈਂ, ਜਿਵੇਂ ਕਹੋ। ਪੱਗ, ਕਿਉਂਕਿ ਮੈਂ ਪੱਗ ਦੀ ਇੱਜ਼ਤ ਨੂੰ ਸਭ ਤੋਂ ਵੱਡੀ ਇੱਜ਼ਤ ਆਪਦੀ ਸਮਝਦਾ।
ਤੇ ਪੱਗ ਵੀ ਪਹੁੰਚਾਤੀ, ਸਾਰਾ ਕੁਝ ਹੋ ਗਿਆ। ਉਹਨਾਂ ਫੇਰ ਉਹ ਜਿੱਦ ਸਨੇ ਫੇਰ ਪੱਗ ਲਾਹ ਕੇ ਖੜਨੀ ਬਾਜ ਦੀ। ਮੈਂ ਕਿਹਾ ਫਿਰ ਵੀਰੋ ਗੱਲ ਇਦਾਂ, ਕਿੱਡੀ ਕੁ ਵੱਡੀ ਗੱਲ ਹੈ, ਖੜ ਸਕਦੇ ਜੇ। ਉੱਥੇ ਮੈਂ ਜਾਣ ਡਿਆ ਇਸ ਤਰ੍ਹਾਂ ਇਕੱਲਾ, ਜਿਸ ਤਰ੍ਹਾਂ ਜਾਂਦਾ, ਦੋ ਜਾਣੇ ਚਾਰ ਜਾਣੇ ਮੇਰੇ ਗਲ ਪੈ ਜਾਓਗੇ, ਦੋ ਜਾਣੇ ਹੀ ਬੜੇ ਹੁੰਦੇ ਆ, ਦੋ ਜਾਣੇ ਪੱਗ ਲਾਹ ਕੇ ਲੈ ਜਾਓਗੇ। ਤੇ ਪਰ ਮੈਂ ਜਿਹੜਾ ਬੰਦਾ ਵੀ ਤੁਹਾਨੂੰ ਕਹਿੰਦਾ ਕਿ ਮੈਂ ਪੱਗ ਲਾਹ ਕੇ ਖੜਨੀ ਆ ਨਾ, ਉਹਦੇ ਬੰਦੇ ਹੀ ਉਹਦੇ ਲੈ ਜਾਣਗੇ, ਮੈਨੂੰ ਉਹਨਾਂ ਨਾਲ ਨਹੀਂ ਮਤਲਬ ਭਾਵੇਂ ਪੱਗ ਮੇਰੀ ਹੋਰ ਕੋਈ ਲਾਹ ਕੇ ਵੀ ਖੜੇ। ਮੈਨੂੰ ਤੇ ਉਹਦੇ ਨਾਲ ਮਕਸਦ ਹੈ ਜਿਹੜਾ ਬੰਦੇ ਨੇ ਇਹ ਆਵਾਜ਼ ਉਠਾਈ ਆ ਵੀ ਮੈਂ ਪੱਗ ਲਿਆਉਣੀ ਬਾਜ ਦੀ। ਤੇ ਮੈਂ ਕਿਹਾ ਵੀਰੋ ਲੈ ਜਾਓ ਪੱਗ, ਤੇ ਉਹਨਾਂ ਨੂੰ ਇੰਨਾ ਕੁ ਦੱਸ ਦਿਓ ਕਿ ਮੈਂ ਆਪਣੇ ਪਿਓ ਦਾ ਪੁੱਤ ਨਹੀਂ, ਜੇ ਪੱਗ ਮੇਰੀ ਲੈ ਗਏ ਤੇ ਆ ਸੱਜਾ ਗੁੱਟ ਵੱਢ ਕੇ ਉਹਦਾ ਤੇ ਕਾਲੇ ਲਿਫਾਫੇ 'ਚ ਪਾ ਕੇ ਨਾ ਲਿਆਇਆ। ਹੁਣ ਤੁਸੀਂ ਕਹਿਣਾ ਕਾਲੇ ਲਿਫਾਫੇ 'ਚ ਪਾ ਕੇ ਲਿਆਉਣ ਦਾ ਕੀ ਮਤਲਬ? ਸਾਡੇ ਇੱਥੇ ਅਮਨਦੀਪ ਹਸਪਤਾਲ ਆ ਅੰਮ੍ਰਿਤਸਰ, ਉਹ ਜੋੜ ਦਿੰਦਾ, ਉਹ ਵੀ ਦੱਸ ਦਿੰਦਾ, ਉਹ ਜੋੜ ਦਿੰਦਾ ਨਾ, ਜੁੜੇ ਵੀ ਆ ਕਈਆਂ ਦੇ, ਤੁਹਾਨੂੰ ਪਤਾ ਹੀ ਹੈ। ਫਿਰ ਮੈਂ ਇਹੋ ਜਿਹੇ ਕੰਮ ਨਹੀਂ ਨਾ ਘੜੀ ਮੁੜੀ ਉਹ ਫੇਰ ਜੜਵਾ ਕੇ ਤੇ ਮੁੱਛਾਂ ਨੂੰ ਵੱਟਦਾ ਵੇ ਤੇ ਡੀਜੇ ਦੇ ਭੰਗੜੇ ਪਾਵੇ, ਉਹ ਕੰਮ ਨਹੀਂ ਨਹੀਂ ਹੋਣ ਦੇਣਾ। ਇਹ ਸਾਡਾ ਸਾਡਾ ਹਿਸਾਬ ਹੋ ਰਿਹਾ, ਸਾਡਾ ਵੱਖਰਾ, ਤੁਹਾਨੂੰ ਦੱਸਿਆ ਜੀ, ਬੜਾ ਹਿਸਾਬ ਵੱਖਰਾ। ਇਹ ਕੰਮ ਆ ਘੜੀ ਮੁੜੀ ਨਹੀਂ ਖੇਡਾਂ ਖੇਡਦੇ ਹੁੰਦੇ ਸਾਡੇ, ਭਾਵੇਂ ਕੋਈ ਦੋਵੇਂ ਲਾ ਕੇ ਲੈ ਜਾਂਦਾ, ਇਹ ਮਤਲਬ ਉਹ ਗੱਲ ਅਲੱਗ ਚੀਜ਼ ਹੈ। ਪਰ ਮੈਂ ਇਦਾਂ ਨਹੀਂ ਹੋਣਾ। ਇਹ ਹਸਪਤਾਲ ਵਾਲਿਆਂ ਨੂੰ ਵੈਸੇ ਤੇ ਜਿਹੜੇ ਇੱਥੋਂ ਦੇ ਅਮਨਦੀਪ ਹਸਪਤਾਲ ਦੇ ਡਾਕਟਰ ਅਵਤਾਰ ਸਿੰਘ ਮੇਰੇ ਵੀ ਯਾਰ ਰਹੇ ਆ, ਯਾਰ ਨਹੀਂ ਚਲੋ ਵੱਡੇ ਆ, ਸੀਨੀਅਰ ਆ, ਮੇਰਾ ਆਪਰੇਟ ਕੀਤਾ ਮੋਢੇ ਦਾ, ਮੈਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਆ। ਮੈਨੂੰ ਮਿਲਾ ਗਿਆ ਸੀ ਸਾਡੇ ਸਤਿਕਾਰਯੋਗ ਗੁਰਸੇਵਕ ਸਿੰਘ ਬੱਬੂ ਮਾੜੀ ਮੇਘਾ ਪਹਿਲਵਾਨ ਕਬੱਡੀ ਸਟਾਰ, ਉਹ ਮਿਲਾ ਕੇ ਆਏ ਮੈਨੂੰ ਉੱਥੇ ਅਮਨਦੀਪ ਹਸਪਤਾਲ। ਤੇ ਉਹਨਾਂ ਦੱਸਿਆ ਕਿ ਮੇਰਾ ਛੋਟਾ ਭਰਾ ਤੇ ਇਹਦਾ ਆਪਰੇਟ ਵਧੀਆ ਹੋਣਾ ਚਾਹੀਦਾ, ਇਹਨੂੰ ਸਭ ਸੁੱਖ ਸਹੂਲਤਾਂ ਚਾਹੀਦੀਆਂ। ਪਹਿਲਵਾਨ ਸਾਡੇ ਨੇ, ਮੇਰੇ ਵੱਡੇ ਵੀਰ ਨੇ ਉੱਥੇ ਸਾਰਾ ਸਮਝਾਤਾ ਸੀ ਉਹਨੂੰ, ਡਾਕਟਰ ਅਵਤਾਰ ਸਿੰਘ ਦੇ ਪੂਰੀ ਐ ਵਧੀਆ ਕੇਅਰ ਹੋਈ ਮੇਰੀ, ਕੇਅਰ ਹਾਂਜੀ ਸੰਭਾਲ। ਤੇ ਆਹ ਗੱਲਬਾਤ ਹੈ, ਉਹ ਹਸਪਤਾਲ ਦੇ ਸਟਾਫ ਹੀ ਮੈਨੂੰ ਜਾਣਦੇ ਆ ਅਮਨਦੀਪ ਵਾਲੇ। ਤੇ ਫਿਰ ਜਦੋਂ ਮੇਰਾ ਆਪਰੇਟ ਹੋਣਾ ਸੀ ਉਦੋਂ ਮੇਰੇ ਸਤਿਕਾਰਯੋਗ ਸਾਡੇ ਦਿਲਬਾਗ ਸਿੰਘ ਸਿੱਧਵਾਂ ਨਾਲ ਚਲ ਗਏ ਤੇ ਮੈਂ ਜਾ ਕੇ ਬਹਿ ਗਿਆ ਉੱਥੇ, ਕਮਰਾ ਮਿਲ ਗਿਆ ਸਾਰਾ ਤੇ ਸਟਾਫ ਨਰਸਾਂ ਆ ਗਈਆਂ।
ਉਹ ਆਂਹਦੀਆਂ ਮਰੀਜ਼ ਕਿੱਥੇ ਆ? ਮੈਂ ਕਿਹਾ ਮੈਂ ਹੀ ਹਾਂ। ਤੇ ਦਿਲਬਾਗ ਸਿੰਘ ਮੈਨੂੰ ਹਸਾਈ ਜਾਵੇ ਸਿਧਵਾਂ ਵਾਲੇ, ਉਹ ਮੈਨੂੰ ਕਰੀ ਜਾਣ ਹੱਲਾ, ਹੁਣ ਸ- ਹੁਣ ਤੈਨੂੰ ਜਲਾਦ ਆਉਣੇ ਸ਼ੁਰੂ ਹੋ ਗਏ ਤੇਰੇ ਲਾਗੇ, ਤੈਨੂੰ ਹੁਣ ਵੇਖੀ ਵੱਢਦੇ ਕਿਸ ਤਰ੍ਹਾਂ ਈ। ਤੇਰਾ ਵੇਖੀ ਤੇਰਾ ਆਪਰੇਟ, ਤੇਰਾ ਪ੍ਰਸ਼ਨ ਤੈਨੂੰ ਪਾੜਦੇ ਵੇਖੀ ਹੁਣ ਕਿਸ ਤਰ੍ਹਾਂ ਈ। ਉਹ ਮੈਨੂੰ ਡਰਾਈ ਜਾਵੇ ਉੱਥੇ ਪਹਿਲਾਂ ਹੀ। ਤੇ ਨਰਸਾਂ ਵੇਖ ਵੇਖ ਹੱਸੀ ਜਾਣ ਵੀ ਇਹ ਇਹ ਆਪਸ ਵਿੱਚ ਹੱਸੀ ਜਾਂਦੇ ਆ, ਸਾਨੂੰ ਮਜ਼ਾਕ ਕਰਨ ਡਏ ਆ, ਪ੍ਰਸ਼ਨ ਇਹਨਾਂ ਦਾ ਕਿਹਦਾ ਈ? ਉਹ ਮੈਂ ਕਿਹਾ ਨਹੀਂ ਭੈਣੇ ਮੇਰਾ ਹੀ ਆ, ਕਰੋ ਮੇਰੇ ਆ ਟੈਸਟ ਟੁਸਟ ਜੇ ਤੇ ਕਰ ਦੋ ਦਾਖਲ। ਉਹ ਚੰਗਾ ਭਲਾ ਇਸ ਤਰ੍ਹਾਂ ਮੈਂ ਸੱਜ ਸਵਾਰ ਕੇ ਲਕਸ ਸਾਬਣ ਨਾਲ ਨਹਾ ਨੂੰ ਕੇ ਗਿਆ। ਤੇ ਮੁੜ ਕੇ ਅਗਲੇ ਦਿਨ ਮੈਂ ਜਦੋਂ ਉਹਨਾਂ ਨੇ ਮੇਰਾ ਪ੍ਰਸ਼ਨ ਪਾ ਮੁੜ ਕੇ ਚੀਰ ਮੋਢਾ ਤਾਂ ਹੀ ਮੈਂ ਮੈਂ ਕੋਈ ਗੇਮ ਨਹੀਂ ਕਰ ਸਕਿਆ। ਮੇਰਾ ਮੁੜ ਕੇ ਮੋਢੇ ਦਾ ਆਪਰੇਟ ਪਰੂਟ ਕਰਕੇ ਉਹ ਸਕਰੂ ਸਾਰਾ ਜਿਹਾ ਕੱਸ ਕੇ ਤੇ ਮੈਨੂੰ ਐ ਪਾਤਾ ਪੱਟੀਆਂ ਚ ਲਪੇਟ ਲੂਟ ਦਿੱਤਾ ਹੈ। ਫਿਰ ਅਗਲੇ ਬੰਨੇ ਨੂੰ ਆਈਆਂ ਸੀ ਕੁੜੀਆਂ ਅੰਮ੍ਰਿਤਸਰ, ਉਹ ਜੋੜ ਦਿੰਦਾ ਅਮਨਦੀਪ ਵਾਲੇ। ਤੇ ਫਿਰ ਜਦੋਂ ਮੇਰਾ ਆਪਰੇਟ ਹੋਣਾ ਸੀ ਉਦੋਂ ਮੇਰੇ ਸਤਿਕਾਰਯੋਗ ਸਾਡੇ ਦਿਲਬਾਗ ਸਿੰਘ ਸਿੱਧਵਾਂ ਨਾਲ ਚਲ ਗਏ ਤੇ ਮੈਂ ਜਾ ਕੇ ਬਹਿ ਗਿਆ ਉੱਥੇ, ਕਮਰਾ ਮਿਲ ਗਿਆ। ਵੇਖ ਲਓ ਇਹੋ ਮਰੀਜ਼ ਹੈ ਨਾ, ਕੱਲ੍ਹ ਦੇ ਮਰੀਜ਼ ਤੋਂ ਹੱਸਦੇ ਵੀ ਖਰੇ ਮਜ਼ਾਕ ਕਰਦੇ ਆ। ਤੇ ਚਲੋ ਗੱਲ ਆਪਣੀ ਪੱਗ ਤੋਂ ਟਿਕੀ ਸੀ, ਪੱਗ ਤੇ ਆ ਗਈ ਫੇਰ ਵਾਪਸ। ਮੈਂ ਚੱਲ ਜਾਣਾ ਹੁੰਦਾ ਪਾਸਿਆਂ ਤੇ ਮੋੜ ਦਿਆ ਕਰੋ। ਤੇ ਇਹ ਕਰਕੇ ਪੱਗ ਦੀ ਇਹ ਇੱਜ਼ਤ ਹੁੰਦੀ ਜੇ, ਇਹ ਗੱਲਬਾਤ ਹੁੰਦੀ ਜੇ। ਠੀਕ ਆ, ਜੇ ਕੋਈ ਲਾਹੁੰਦਾ ਵਾ ਲੱਥ ਗਈ ਆ ਤੇ ਫਿਰ ਤੁਸੀਂ ਵੀ ਕੋਈ ਕਰੋ ਨਾ, ਰੋ ਨਾ ਇਕੱਲੇ, ਰੋਣਾ ਨਹੀਂ ਨਾ, ਲੇਟਣਾ ਨਹੀਂ ਜਿਸ ਤਰ੍ਹਾਂ ਅਸੀਂ ਭੁੰਜੇ ਲੇਟਦੇ ਹੁੰਦੇ ਨਿੱਕੇ ਹੁੰਦੇ। ਉਹ ਅਸੀਂ ਨਿੱਕੇ ਹੁੰਦੇ ਅਸੀਂ ਤੇ ਲੇਟਣਾ ਲੇਟਣਾ ਤਾਂ ਚੀਜ਼ਾਂ ਮੰਗਵਾਉਣੀਆਂ ਹੁੰਦੀਆਂ ਪਾਪੇ ਤੋਂ। ਚੀਜ਼ ਤਾਂ ਕੀਤੀ ਆ, ਲੇਟਦੇ ਲੇਟਦੇ ਮੰਜੇ ਤੋਂ ਆਉਂ ਥੱਲੇ ਐ ਨੂੰ ਥੱਲੇ ਪਾਵਾ ਘੁੱਟ ਕੇ ਫੜ ਲੈਣਾ ਮੰਜੇ ਦਾ। ਆਏ ਬੀਬੀਏ ਆਏ ਪਾਪਾ, ਮੈਂ ਵੀ ਜਾਣਾ ਹੀ ਨਾਲ, ਮੈਨੂੰ ਆਹ ਲਿਆ ਦੇ, ਮੈਨੂੰ ਉਹ ਲਿਆ ਦੇ। ਇਸ ਤਰ੍ਹਾਂ ਨਹੀਂ ਲੇਟਣਾ। ਦੱਸੋ, ਪੱਗ ਲਾਹੁਣ ਵਾਲੇ ਨੂੰ ਵੀ ਦੱਸ ਦੋ, ਪੱਗ ਖੜਨ ਵਾਲੇ ਨੂੰ ਦੱਸ ਦੋ, ਸਾਰਾ ਕੁਝ ਦੱਸ ਦੋ। ਤੁਹਾਡੀ ਕਿਤੇ ਪੱਗ ਨੂੰ ਕੋਈ ਹੱਥ ਨਹੀਂ ਲਾਉਂਦਾ। ਫਿਰ ਇਸ ਤਰ੍ਹਾਂ ਇੱਕੋ ਗੱਲ ਨਹੀਂ ਕਰੀ ਜਾਈਦਾ, ਰੋਈ ਨਹੀਂ ਜਾਈਦਾ। ਪੱਗ ਲੱਥ ਗਈ ਮੇਰੀ ਤੇ ਪੱਗ ਦੀ ਮੇਰੀ ਬੇਅਦਬੀ ਹੋ ਗਈ। ਫਿਰ ਉਸ ਤਰ੍ਹਾਂ ਨਾ ਕਰਿਆ ਕਰੋ, ਰੋਈ ਜਾਂਦਾ ਰੋਈ ਜਾਂਦਾ, ਹਾਏ ਬੀਬੀਏ ਮੇਰੀ ਪੱਗ ਲਾਹ ਤੀ, ਹਾਏ ਬੀਬੀ ਮੈਂ ਮਾਰਤਾ, ਮੈਨੂੰ ਮਾਰਤਾ, ਮੇਰੀ ਪੱਗ ਲੱਥ ਗਈ, ਮੈਂ ਕੀ ਕਰੂੰ।
ਬਾਂਹ ਬਾਂਹ, ਮਾਂ ਮਾਂ ਦੀਆਂ ਆਵਾਜ਼ਾਂ ਆਉਂਦੀਆਂ। ਮਰ ਚੱਲੇ, ਲਾਹਤੀ ਪੱਗ ਤੇ ਫਿਰ ਕਿਹੜੀ ਗੱਲ ਆ? ਹੁਣ ਤੂੰ ਕੋਲਾ ਉਹਦਾ ਤੇ ਸਵਾਦ ਤੇ ਤਾਂ ਆਉਂਦਾ, ਖੇਤਰਾ ਨਹੀਂ ਕਰਨਾ। ਤੇ ਪੰਜੀ ਸਾਲ ਹੋ ਗਏ ਜੀ, ਅੱਜ ਤੱਕ ਪੱਗ ਫੜਦੇ ਹੀ ਹੋ। ਇੱਥੇ ਹੀ ਆ, ਮਰ ਥੋੜੀ ਗਏ ਆ, ਸਮਝ ਗਏ ਆ? ਤੇ ਪਿਆਰ ਨਾਲ ਦੀ ਰੀਸ ਕੋਈ ਨਹੀਂ। ਤੇ ਫਿਰ ਫੇਰ ਜੇ ਚੜ੍ਹ ਕੇ ਗਏ, ਇੱਕ ਨਾ ਅੱਗੇ ਚੜ੍ਹ ਕੇ ਗਏ ਤੇ ਤੇਗ ਵਰੀ ਬੜੀ, ਹੁਣ ਚੜ੍ਹ ਕੇ ਗਏ ਤੇ ਪਤਾ ਨਹੀਂ ਕੀ ਕੁ ਵਰੇ ਫਿਰ। ਤੇ ਅੱਜ ਤੱਕ ਸਲਾਮਤ, ਵਾਹਿਗੁਰੂ ਦੀ ਬਖਸ਼ਿਸ਼। ਸਤਿ ਸ੍ਰੀ ਅਕਾਲ।